ਜੀ ਤਾਂ ਸਾਰੇ ਸੰਸਾਰ ਦੀ ਗਰੰਟੀ ਵੀ ਲੈਂਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਤਾਂ ਬੜੀ ਖੂਬਸੂਰਤ ਗੱਲ ਕਰਦੇ। ਮਹਾਰਾਜ ਜੀ ਦੀ ਬਾਣੀ ਤਾਂ ਕਹਿੰਦੀ ਹੈ ਕੁੱਲ ਸੰਸਾਰ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਹੈ ਕਿ ਸਾਡੇ ਆਪਣੇ ਫਰਜ਼ ਕੀ ਬਣਦੇ ਨੇ। ਪਰ ਮੈਂ ਬਹੁਤ ਵਾਰ ਇਹ ਜ਼ਿਕਰ ਕਰਦਾ ਵੀ ਜੇ ਕੁੱਲ ਸੰਸਾਰ ਨਹੀਂ ਵੀ ਸਮਝਦਾ ਤਾਂ ਘੱਟੋ ਘੱਟ ਜਿਹੜੇ ਇਹ ਕਹਿੰਦੇ ਨੇ ਵੀ ਸਾਡਾ ਗੁਰੂ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹਾਂ, ਅਸੀਂ ਇਹ ਕਹਿੰਦੇ ਨਹੀਂ ਥੱਕਦੇ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਹੁਣ ਸਭ ਸਿੱਖਾਂ 'ਚ ਇਹ ਤਾਂ ਨਹੀਂ ਨਾ ਆਉਂਦਾ ਵੀ ਪ੍ਰਚਾਰਕ ਸਿੱਖ ਜਾਂ ਰਾਗੀ ਸਿੱਖ ਜਾਂ ਗ੍ਰੰਥੀ ਸਿੱਖ, ਇੱਦਾਂ ਥੋੜ੍ਹੀ ਆਉਂਦਾ। ਜਾਂ ਇੱਦਾਂ ਆਉਂਦਾ ਹੋਵੇ ਵੀ ਜਥੇਬੰਦੀਆਂ ਵਾਲੇ ਸਿੱਖ। ਕੀ ਸਭ ਸਿੱਖਾਂ 'ਚ ਆਪਾਂ ਨਹੀਂ ਆਉਂਦੇ? ਕਿਹੜਾ ਸਿੱਖ ਸਭ ਸਿੱਖਾਂ 'ਚ ਆਉਂਦਾ ਹੈ ਤੇ ਕਿਹੜਾ ਸਿੱਖ ਸਭ ਸਿੱਖਾਂ 'ਚ ਨਹੀਂ ਆਉਂਦਾ, ਇਹ ਸਾਨੂੰ ਫੈਸਲਾ ਕਰਨਾ ਪਏਗਾ। ਅੱਛਾ, ਜਦੋਂ ਅਸੀਂ ਕੋਈ ਗੱਲ ਆਪਣੇ ਲੈਵਲ ਤੇ ਕਰਨੀ ਹੋਵੇ ਫਿਰ ਅਸੀਂ ਸਾਰੇ ਹੀ ਸਿੱਖ ਹੁੰਦੇ ਹਾਂ। ਮੈਂ ਵੀ ਸਿੱਖ ਹਾਂ, ਮੈਂ ਵੀ ਸਿੱਖ ਹਾਂ, ਮੇਰੇ ਮੇਰੇ ਨਾਮ ਨਾਲ ਵੀ ਸਿੰਘ ਲੱਗਦਾ। ਪਰ ਜਦੋਂ ਗੱਲ ਕਈ ਵਾਰ ਨਾ ਤੁਸੀਂ ਵੇਖੋ ਗੁਰਦੁਆਰਾ ਸਾਹਿਬ ਪੰਜਾਂ ਪਿਆਰਿਆਂ ਦੀ ਦੇਗ ਕੱਢੀ ਜਾਂਦੀ ਹੈ, ਅਕਸਰ ਜਦੋਂ ਦੇਗ ਵਰਤਾਈ ਜਾਂਦੀ ਹੈ ਨਾ, ਤਾਂ ਸਾਡੀ ਇੱਕ ਮਰਿਆਦਾ ਹੈ ਵੀ ਅਸੀਂ ਪੰਜ ਪਿਆਰਿਆਂ ਦੀ ਦੇਗ ਕੱਢਦੇ ਹਾਂ। ਵੈਸੇ ਹੁਣ ਹਾਲਾਤ ਇੱਦਾਂ ਦੇ ਬਣ ਗਏ ਵੀ ਪੰਜ ਪਿਆਰਿਆਂ ਦੀ ਦੇਗ ਕੱਢ ਕੇ ਪੰਜਾਂ ਪਿਆਰਿਆਂ 'ਚ ਵਰਤਾਈ ਨਹੀਂ ਜਾਂਦੀ, ਕਿਉਂਕਿ ਪੰਜ ਹੈ ਹੀ ਨਹੀਂ ਗੁਰਦੁਆਰੇ। ਤਰੱਕੀ ਵੇਖੋ ਅਸੀਂ ਕਿੰਨੀ ਕੀਤੀ ਹੈ। ਅਸੀਂ ਗੁਰਦੁਆਰੇ ਸਾਨੂੰ ਇਹ ਭਰੋਸਾ ਨਹੀਂ ਵੀ ਆਹ ਪੰਜ ਬੰਦਿਆਂ ਨੂੰ ਪੰਜਾਂ ਪਿਆਰਿਆਂ ਵਾਲੀ ਦੇਗ ਦਿੱਤੀ ਜਾ ਸਕਦੀ ਹੈ। ਤੇ ਅੱਜ ਕੱਲ੍ਹ ਤੁਸੀਂ ਵੇਖੋਗੇ ਬਹੁਤ ਸਾਰੇ ਗੁਰਦੁਆਰਿਆਂ ਦੇ ਵਿੱਚ ਪੰਜਾਂ ਦੀ ਦੇਗ ਕੱਢ ਕੇ ਤੇ ਨਾਲ ਉਸੇ ਵੇਲੇ ਦੇਗ 'ਚ ਹੀ ਮਿਲਾ ਦਿੱਤੀ ਜਾਂਦੀ ਹੈ। ਅਸੀਂ ਇਹ ਸਾਬਤ ਕਰ ਰਹੇ ਹਾਂ ਵੀ ਮਹਾਰਾਜ ਸਾਡੇ ਕੋਲ ਪੰਜ ਵੀ ਹੈ ਨਹੀਂ ਜਿਹਨੂੰ ਇਹ ਦੇਗ ਦੇ ਸਕੀਏ। ਖੈਰ, ਮੈਂ ਜਿਹੜੀ ਗੱਲ ਕਰਨ ਲੱਗਾ ਸੀ, ਜਦੋਂ ਉਹ ਦੇਗ ਵੰਡਦੇ ਸਨ ਪੰਜਾਂ 'ਚ ਤੇ ਬੜੇ ਝਗੜੇ ਖੜੇ ਹੁੰਦੇ ਸਨ। ਆਪਾਂ ਵੰਡਣੋਂ ਪਤਾ ਕਿਉਂ ਹਟ ਗਏ ਬਹੁਤ ਸਾਰੇ ਥਾਵਾਂ ਝਗੜੇ, ਇਹਨੂੰ ਕਿਉਂ ਨਹੀਂ ਦਿੱਤੀ ਪੰਜਾਂ ਪਿਆਰਿਆਂ ਵਾਲੀ ਦੇਗ, ਅੱਛਾ ਇਹਨੂੰ ਕਿਉਂ ਦੇ ਦਿੱਤੀ ਪੰਜਾਂ ਵਾਲੀ ਦੇਗ। ਕਈਆਂ ਥਾਵਾਂ ਤੇ ਇਹ ਝਗੜਾ ਪੈ ਜਾਂਦਾ ਸੀ ਵੀ ਵੀਰਾਂ ਨੂੰ ਪੰਜਾਂ ਪਿਆਰਿਆਂ ਵਾਲੀ ਦੇਗ ਦੇਣੀ ਹੈ, ਭੈਣਾਂ ਨੂੰ ਨਹੀਂ ਦੇਣੀ, ਕਿਉਂਕਿ ਪੰਜ ਪਿਆਰੇ ਤਾਂ ਵੀਰ ਹੀ ਹੋ ਸਕਦੇ, ਭੈਣਾਂ ਥੋੜ੍ਹੀ ਹੋ ਸਕਦੀਆਂ ਨੇ। ਫਿਰ ਝਗੜੇ ਤੋਂ ਡਰਦਿਆਂ ਸਾਡਿਆਂ ਕੁਝ ਬੰਦਿਆਂ ਨੂੰ ਲੱਗਿਆ ਵੀ ਐਵੇਂ ਹਰ ਥਾਂ ਤੇ ਝਗੜਾ ਖੜਾ ਕਰਨ ਨਾਲੋਂ ਚੰਗਾ ਹੈ ਵੀ ਦੇਗ ਕੱਢੋ ਤੇ ਦੇਗ ਦੇ ਵਿੱਚ ਹੀ ਮਿਕਸ ਕਰ ਦਿਓ, ਘੱਟੋ ਘੱਟ ਝਗੜਾ ਤੇ ਖਤਮ ਹੋ ਜਾਏਗਾ। ਠੀਕ ਹੈ, ਤੁਸੀਂ ਝਗੜਾ ਤੇ ਮੁਕਾ ਲਿਆ, ਪਰ ਤੁਸੀਂ ਇਹ ਅਹਿਸਾਸ ਕਰੋ ਵੀ ਆਪਾਂ ਫੀਲ ਇਹ ਵੀ ਤੇ ਕਰ ਲਿਆ ਨਾ ਨਾਲ ਵੀ ਸਾਡੇ ਕੋਲ ਪੰਜ ਵੀ ਬੰਦੇ ਐਸੇ ਨੇ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਅਸੀਂ ਇਹ ਦੇਗ ਇਹ ਮਰਿਆਦਾ ਹੀ ਨਿਭਾ ਸਕਦੇ ਹੋਈਏ। ਅੱਛਾ, ਉਸ ਵੇਲੇ ਸਾਰੇ ਕਹਿੰਦੇ ਨੇ ਵੀ ਪੰਜਾਂ ਦੀ ਦੇਗ ਮੈਨੂੰ ਮਿਲਣੀ ਚਾਹੀਦੀ ਹੈ, ਪੰਜਾਂ ਪਿਆਰਿਆਂ ਵਾਲੀ ਦੇਗ ਮੈਨੂੰ ਮਿਲਣੀ ਚਾਹੀਦੀ ਹੈ। ਤੇ ਜਦੋਂ ਗੱਲ ਚੱਲੇ ਵੀ ਪੰਜਾਂ ਪਿਆਰਿਆਂ ਦਾ ਰੋਲ ਕੌਣ ਨਿਭਾਏਗਾ, ਫਿਰ ਕਹਿੰਦੇ ਨਹੀਂ ਅਸੀਂ ਥੋੜ੍ਹੀ ਨਿਭਾ ਸਕਦੇ, ਹੁਣ ਅਸੀਂ ਦਇਆ ਸਿੰਘ ਕਿੱਦਾਂ ਬਣ ਸਕਦੇ ਹਾਂ, ਅਸੀਂ ਧਰਮ ਸਿੰਘ ਕਿੱਦਾਂ ਬਣ ਸਕਦੇ ਹਾਂ, ਅਸੀਂ ਹਿੰਮਤ ਸਿੰਘ ਕਿੱਦਾਂ ਬਣ ਸਕਦੇ ਹਾਂ। ਕਮਾਲ ਹੈ, ਦੇਗ ਲੈਣ ਲਈ ਬਣ ਸਕਦੇ ਹਾਂ ਆਪਾਂ, ਪਰ ਜ਼ਿੰਮੇਵਾਰੀ ਨਿਭਾਉਣ ਲਈ ਨਹੀਂ ਬਣ ਸਕਦੇ। ਸੋ ਗੁਰੂ ਸਾਹਿਬ ਜੀ ਨੇ